ਬਠਿੰਡਾ ਦੇ ਦੀਪਨਗਰ ਬਲਰਾਜ ਨਗਰ ਟੀ ਪੁਆਇੰਟ ਦੇ ਉੱਤੇ ਇੱਕ ਘਰ ਨੂੰ ਬਣਾਇਆ ਚੋਰਾਂ ਨੇ ਨਿਸ਼ਾਨਾ। ਘਰ ਦੇ ਅੰਦਰੋਂ ਸੋਨੇ ਚਾਂਦੀ ਦੇ ਗਹਿਣੇ ਅਤੇ ਪੈਸੇ ਕੀਤੇ ਚੋਰੀ। ਭਰਨੀ ਸੀ ਅੱਜ ਲੜਕੀ ਦੀ ਫੀਸ। ਮਾਮਲਾ ਮੰਗਲਵਾਰ ਅਤੇ ਬੁੱਧਵਾਰ ਦੀ ਦਰਮਿਆਨੀ ਰਾਤ ਦਾ। ਬੁੱਧਵਾਰ ਨੂੰ 8:30 ਵਜੇ ਦੇ ਲਗਭਗ ਘਰ ਦੇ ਮਾਲਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਜਦੋਂ ਉਹਨਾਂ ਨੇ ਰਾਤ ਨੂੰ ਉੱਠ ਕੇ ਆਪਣਾ ਬਾਥਰੂਮ ਕਰਨ ਦੇ ਲਈ ਜਦੋਂ ਉੱਠਿਆ ਤਾਂ ਉਸਦੇ ਸਿਰਹਾਣੇ ਮੋਬਾਈਲ ਨਹੀਂ ਸੀ ਤੇ ਉਸ ਤੋਂ ਬਾਅਦ ਉਸਨੇ ਆਪਣੀ ਦੁਕਾਨ ਦੇ ਅੰਦਰ ਦੇਖਿਆ, ਦੁਕਾਨ ਦਾ ਵੀ ਇੱਕ ਗੇਟ ਖੁੱਲ੍ਹਾ ਹੋਇਆ ਸੀ ਤੇ ਉਸ ਦੀ ਦੁਕਾਨ ਦੇ ਅੰਦਰੋਂ ਜਿੱਥੇ ਉਹਨਾਂ ਵੱਲੋਂ ਚੋਰਾਂ ਵੱਲੋਂ ਗੱਲੇ ਦੇ ਵਿੱਚੋਂ ਪੈਸੇ ਕੱਢੇ ਗਏ, ਉੱਥੇ ਘਰ ਦੇ ਉੱਪਰ ਜੋ ਉਹਨਾਂ ਦਾ ਬੇਟਾ ਰਹਿੰਦਾ ਸੀ, ਉਹਦੀ ਅਲਮਾਰੀ ਦੇ ਵਿੱਚੋਂ ਵੀ ਇੱਕ ਬੈਗ ਕੱਢ ਕੇ ਉਸ ਦੇ ਵਿੱਚੋਂ ਵੀ ਪੈਸੇ ਕੱਢੇ ਗਏ ਅਤੇ ਨਾਲ ਸੋਨੇ ਦੇ ਗਹਿਣੇ ਅਤੇ ਚਾਂਦੀ ਦੇ ਗਹਿਣੇ ਉਹਨਾਂ ਵੱਲੋਂ ਚੋਰੀ ਕੀਤੇ ਗਏ। ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹ ਸਾਰੀਆਂ ਇਹ ਆਪਣਾ ਤਸਵੀਰਾਂ ਨੇ ਬਠਿੰਡਾ ਦੇ ਦੀਪਨਗਰ ਦੀਆਂ, ਜਿੱਥੇ ਬਲਰਾਜ ਨਗਰ ਟੀ ਪੁਆਇੰਟ ਦੇ ਉੱਤੇ ਇੱਕ ਕਰਿਆਨਾ ਸਟੋਰ ਹੈ। ਉਹਨਾਂ ਦੇ ਘਰ ਦੇ ਅੰਦਰ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਜਿੱਥੇ ਸੋਨੇ ਚਾਂਦੀ ਦੇ ਗਹਿਣੇ ਚੋਰੀ ਕੀਤੇ ਗਏ, ਉੱਥੇ ਨਾਲ ਨਾਲ ਲੱਖ ਰੁਪਏ ਦੇ ਆਸ-ਪਾਸ ਉਹਨਾਂ ਦੇ ਘਰੋਂ ਆਪਣਾ ਪੈਸਾ ਵੀ ਚੋਰੀ ਕੀਤਾ ਗਿਆ ਤੇ ਅੱਜ ਉਹਨਾਂ ਵੱਲੋਂ ਆਪਣੀ ਲੜਕੀ ਦੀ ਫੀਸ ਭਰਨੀ ਸੀ, ਜਿਸ ਨੂੰ ਲੈ ਕੇ ਮੌਕੇ ਤੇ ਫਿੰਗਰਪ੍ਰਿੰਟ ਐਕਸਪਰਟ ਦੀ ਟੀਮ ਵੀ ਇੱਥੇ ਆ ਚੁੱਕੀ ਹੈ ਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ।
ਹਾਂਜੀ, ਕੀ ਨਾਮ ਤੁਹਾਡਾ?
ਮਧੂ।
ਕਿਹੜਾ ਮਹੱਲਾ ਹੈ?
ਬਲਰਾਜ ਨਗਰ 3 ਨੰਬਰ ਤੇ 4 ਨੰਬਰ ਮੇਨ ਰੋਡ।
ਕੀ ਹੋਇਆ ਕੀ ਆ?
ਘਰੇ ਚੋਰੀ ਹੋਈ ਹੈ।
ਕਿੰਨੇ ਕੁ ਵਜੇ ਦੇ ਲਗਭਗ?
2:30 ਵਜੇ ਤੋਂ ਸਾਨੂੰ ਪਤਾ ਲੱਗਿਆ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਿਆ?
ਸਾਨੂੰ ਇਹਦੇ ਡੈਡੀ ਨੇ ਮੈਨੂੰ ਥੱਲੇ ਆਵਾਜ਼ ਮਾਰੀ, ਮੋਬਾਈਲ ਲੱਭਦੇ ਸੀ, ਕਹਿੰਦੇ ਮੇਰਾ ਮੋਬਾਈਲ ਨਹੀਂ ਲੱਭਿਆ। ਤੇ ਜਦੋਂ ਉਹਨਾਂ ਨੇ ਦੇਖਿਆ ਲਾਈਟ ਛੱਡ ਕੇ ਤਾਂ ਦੁਕਾਨ ਦਾ ਗੇਟ ਸਾਡਾ ਖੁੱਲਿਆ ਸੀ ਤੇ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ, ਸਾਡੇ ਸਾਰਾ ਪੈਸਾ ਚੱਕਿਆ ਪਿਆ ਸੀ। ਜਦੋਂ ਫਿਰ ਮੈਂ ਉੱਤੋਂ ਥੱਲੋਂ ਉੱਤੋਂ ਆਈ ਤੇ ਮੈਂ ਅਲਮਾਰੀ ਚੈੱਕ ਕੀਤੀ, ਅਲਮਾਰੀ ਦੇ ਵਿੱਚ ਵੀ ਸਾਰਾ ਪੈਸਾ ਤੇ ਗੋਲਡ ਗਿਆ ਵਾ ਨਿਕਲਿਆ ਵਾ ਸੀ।
ਤੁਸੀਂ ਘਰੇ ਸੀਗੇ?
ਹਾਂਜੀ, ਸਾਰਾ ਪਰਿਵਾਰ ਘਰੇ ਸੀ।
ਕਿੰਨਾ ਗੋਲਡ ਕਿੰਨਾ ਸੀ ਉਹ?
4 ਤੋਲੇ ਸੀ।
ਤੇ ਹੋਰ ਪੈਸਾ ਕਿੰਨਾ ਕੁ?
50-60 ਹਜ਼ਾਰ ਰੁਪਏ ਮੇਰੇ ਕੋਲ ਪਿਆ ਸੀ, 25-30 ਹਜ਼ਾਰ ਰੁਪਏ ਦੇ ਡੈਡੀ ਕੋਲ ਪਿਆ ਸੀ ਦੁਕਾਨ ਦਾ।
ਕੰਮ ਕੀ ਕਰਦੇ ਸੀ?
ਦੁਕਾਨ ਹੈ ਜੀ, ਮੁੰਡਾ ਕੰਮ ਤੇ ਲੱਗਿਆ ਹੋਇਆ ਹੈ। ਬਹੂ ਦਾ ਮੁੰਡੇ ਦਾ ਵਿਆਹ ਹਜੇ 2 ਮਹੀਨੇ ਹੀ ਹੋਇਆ ਹੋਇਆ ਹੈ ਤੇ ਗੁੜੀਆ ਦੀ ਫੀਸ ਭਰਨੀ ਸੀ, ਇਸ ਕਰਕੇ ਪੈਸੇ ਘਰੇ ਰੱਖੇ ਹੋਏ ਸੀ ਅਸੀਂ। ਕਾਲਜ ਮੇਂ ਪੜ੍ਹਦੀ ਕੁੜੀ, ਬੀਐਡ ਕਰੀ ਜਾਂਦੀ ਹੈ ਆਪਣੀ।
ਨੁਕਸਾਨ ਕਿੰਨਾ ਕੁ ਲਗਭਗ ਹੋ ਗਿਆ ਹੋਣਾ?
3-4 ਲੱਖ ਦੇ ਹਿਸਾਬ ਨਾਲ ਹੋ ਗਿਆ ਜੀ। 4 ਤੋਲੇ ਸਾਡਾ ਗੋਲਡ ਹੀ ਸੀ, ਲੱਖ ਰੁਪਏ ਸਮਝ ਲਓ ਕੈਸ਼ ਸੀ ਸਾਡਾ।
ਪੁਲਿਸ ਆਈ ਫਿਰ?
ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ? ਕਿਹੜਾ ਕਿਹੜਾ ਮਹੱਲਾ ਹੈ?
ਕ੍ਰਿਸ਼ਨ ਕੁਮਾਰ ਜੀ। ਬਾਬਾ ਦੀ ਬਲਰਾਜ ਨਗਰ ਹੈ, ਬਲਰਾਜ ਨਗਰ।
ਕੀ ਹੋਇਆ ਕੀ ਹੈ?
ਸਾਡੇ ਚੋਰੀ ਹੋਈ ਜੀ ਰਾਤ 11 ਤੋਂ ਲੈ ਕੇ 2:30 ਵਜੇ ਤੱਕ।
ਕੀ ਹੋਇਆ ਕੀ, ਮਾਮਲਾ ਕਿਸ ਤਰ੍ਹਾਂ ਹੋਇਆ?
ਇਹ ਜੀ ਮਤਲਬ ਕਿ ਇੱਕ ਤਾਂ ਸੋਨਾ ਜੀ 5 ਕੁ ਤੋਲੇ, 4.75 ਤੋਲੇ, ਚਾਰ ਪੰਜੇਬਾਂ ਦੀਆਂ ਜੋੜੀਆਂ ਹੈ ਤੇ ਲੱਖ ਰੁਪਏ ਨਗਦ ਹੈ।
ਕਿਸ ਤਰ੍ਹਾਂ ਹੋਇਆ ਤੁਹਾਨੂੰ ਕਿਵੇਂ ਪਤਾ?
70 ਸਾਨੂੰ ਪਤਾ ਲੱਗਿਆ 2:30 ਵਜੇ ਪਤਾ ਲੱਗਿਆ, ਪਿਸ਼ਾਬ ਕਰਨ ਉੱਠਿਆ ਜਦੋਂ।
ਅੱਛਾ, ਫਿਰ?
2:30 ਵਜੇ ਪਿਸ਼ਾਬ ਕਰਨ ਉੱਠਿਆ ਤੇ ਮੈਂ ਮੋਬਾਈਲ ਭਾਲ ਲਿਆ, ਮੇਰਾ ਮੋਬਾਈਲ ਨਹੀਂ ਇੱਥੇ ਆਇਆ। ਤੇ ਫਿਰ ਮੈਂ ਦੇਖਿਆ ਤੇ ਲਾਈਟ ਲਗਾ ਕੇ ਤੇ ਗੇਟ ਦੁਕਾਨ ਦਾ ਖੁੱਲਾ ਪਿਆ ਸੀਗਾ। ਦੁਕਾਨ ਦਾ ਗੇਟ ਜਦੋਂ ਖੁੱਲਾ ਪਿਆ ਸੀ ਤਾਂ ਮੈਂ ਦੇਖਿਆ ਇੱਧਰ ਪੈਸਾ ਕਿੰਨੀ ਝਾਕਿਆ, ਜਿੱਥੇ ਮੇਰਾ ਕੈਸ਼ ਪਿਆ ਹੁੰਦਾ, ਮੈਂ ਕੈਸ਼ ਦੇਖਿਆ, ਉਹ ਡੱਬੇ ਖਾਲੀ ਕੀਤੇ ਪਏ ਸੀਗੇ।
ਤੇ ਫਿਰ ਮੈਂ ਘਰਦਿਆਂ ਨੂੰ ਉਠਾਇਆ ਤੇ ਘਰਦਿਆਂ ਨੇ ਉੱਪਰ ਜਾ ਕੇ ਥੱਲੇ ਆਏ, ਥੱਲੇ ਆ ਕੇ ਬਾਅਦ ਉੱਪਰ ਗਏ। ਉੱਪਰ ਜਾ ਕੇ ਉਹਨਾਂ ਨੇ ਦੇਖਿਆ ਤਾਂ ਉੱਪਰੋਂ ਵੀ ਉਹਨਾਂ ਨੇ ਬੈਗ ਹੀ ਨਹੀਂ ਸੀਗਾ, ਜੇ 70,000 ਰੁਪਏ ਨਗਦ ਸੀਗਾ, ਇੱਕ ਟੋਪਸਾਂ ਜੋੜੀ ਸੀ, ਦੋ ਛਾਂਪਾਂ ਸੀਗੀਆਂ, ਇੱਕ ਲੜੀ ਸੀਗੀ ਤੇ ਚਾਰ ਪੰਜੇਬਾਂ ਸੀਗੀਆਂ।
ਕਾਹਦੇ ਵਾਸਤੇ ਰੱਖੇ ਪੈਸੇ ਜੀ, ਪੈਸੇ ਰੱਖੇ ਸੀ?
ਇਹ ਕੁੜੀ ਦੀ ਫੀਸ ਅੱਜ ਭਰਨੀ ਸੀ ਕਾਲਜ ਦੀ, ਕਾਲਜ ਦੀ ਕੁੜੀ ਪੜ੍ਹਦੀ ਹੈਗੀ, ਕਾਲਜ ਦੀ ਫੀਸ ਭਰਨੀ ਸੀ ਅੱਜ।
ਪੁਲਿਸ ਆ ਗਈ ਫਿਰ?
ਪੁਲਿਸ ਆ ਕੇ ਤਿੰਨ ਚਾਰ ਵਾਰੀ ਆ ਕੇ ਚਲੀ ਗਈ ਹੈ ਪਹਿਲਾਂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਸਮਝ ਲਓ ਵੀ 5 ਲੱਖ ਰੁਪਏ ਦਾ ਨੁਕਸਾਨ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਅਮਨਦੀਪ ਸਿੰਘ ਮੇਰਾ ਨਾਮ ਹੈ ਜੀ।
ਕਿਹੜਾ ਮਹੱਲਾ ਹੈ?
ਮੇਰਾ ਬਾਬਾ ਦੀਪ ਸਿੰਘ ਨਗਰ ਹੈ ਜੀ। ਇਹ ਸੜਕ ਦਾ ਸੰਨ ਹੈ ਜੀ, ਇਹ ਬਲਰਾਜ ਨਗਰ ਹੈਗਾ। ਇੱਥੇ ਚੋਰੀ ਹੋਈ ਹੈ। ਸਾਡੇ ਅੰਕਲ ਹੈ ਜੀ ਇਹ। ਇਹ ਤਾਂ ਸਗੋਂ ਦੀ ਰਾਖੇ ਹੈਗੇ, ਸਾਡੇ ਸਾਰੇ ਘਰਾਂ ਦੀ ਨਿਗਰਾਨੀ ਕਰਦੇ ਆ, ਕਿਉਂਕਿ ਇਹ 4 ਵਜੇ ਉੱਠ ਖੜਦੇ ਹੈਗੇ। ਸਾਨੂੰ ਇਹਨਾਂ ਦਾ ਬਹੁਤ ਸਹਾਰਾ। ਅੱਜ ਇਹਨਾਂ ਦੇ ਘਰੇ ਚੋਰੀ ਹੋ ਗਈ ਜੀ, ਨੁਕਸਾਨ ਹੋ ਗਿਆ ਜੀ, ਸਹਿਮੇ ਹੋਏ ਅਸੀਂ ਸਾਰੇ। ਲਾਸਟ ਈਅਰ ਮੇਰੇ ਘਰੇ ਚੋਰੀ ਹੋਈ ਹੈ ਜੀ ਔਰ ਮੇਰੀ ਤਾਂ ਕੋਈ ਸੁਣਵਾਈ ਹੋਈ ਨਹੀਂ। ਠੀਕ ਹੈ ਜੀ, ਸਾਲ ਹੋ ਗਿਆ। ਮੈਨੂੰ ਮੰਗ ਆ ਵੀ ਇਹਨਾਂ ਦੀ ਹੋ ਜੇ, ਸਾਨੂੰ ਸਕੂਨ ਮਿਲ ਜੂਗਾ ਵੀ ਇਹਨਾਂ ਦੀ ਸੁਣਵਾਈ ਹੋਵੇ, ਇਹਨਾਂ ਦੀ ਵਾਪਸੀ ਹੋਵੇ, ਚੋਰਾਂ ਨੂੰ ਮਤਲਬ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿਸ ਤਰ੍ਹਾਂ ਸਜ਼ਾ ਦੀ ਮੰਗ?
ਸਜ਼ਾ ਇਸ ਤਰੀਕੇ ਦੀ ਦਿੱਤੀ ਜਾਵੇ ਜਿਵੇਂ ਦੁਬਈ 'ਚ ਦਿੰਦੇ ਆ ਜੀ, ਵੀ ਚੋਰ ਡਰਨ ਵੀ ਅੱਗੇ ਤੋਂ ਅਸੀਂ ਕੋਈ ਕ੍ਰਾਈਮ ਨਾ ਕਰੀਏ। ਕੋਈ ਕ੍ਰਾਈਮ ਹਰ ਥਾਂ ਹੁੰਦੇ ਆ, ਡੇਲੀ ਨਿਊਜ਼ ਆਪਾਂ ਵੇਖਦੇ ਆਂਗੇ। ਤਾਂ ਪੁਲਿਸ ਨੂੰ ਕੋਈ ਇਹੋ ਜਿਹੀ ਨੀਤੀ ਅਪਣਾਉਣੀ ਚਾਹੀਦੀ ਆ ਵੀ ਲੋਕ ਸੋਚਣ ਵੀ ਅਸੀਂ ਸੋਚਣ ਹੀ ਨਾ ਵੀ ਅਸੀਂ ਚੋਰੀ ਕਰ ਲਈਏ ਕੋਈ। ਆਪਣੇ ਬੱਚੇ ਕੱਲ ਨੂੰ ਭਵਿੱਖ, ਆਪਾਂ ਹੁਣ ਗੇਟਡ ਸੁਸਾਇਟੀ 'ਚ ਤਾਂ ਰਹਿ ਨਹੀਂ ਸਕਦੇ ਜੀ, ਆਪਣੇ ਤਾਂ ਓਪਨ ਮਹੱਲੇ, ਅਸੀਂ ਇੱਥੇ ਹੀ ਰਹਿਣਾ ਜੀ, ਸਾਰੇ ਵੀ ਨਹੀਂ ਛੱਡ ਕੇ ਜਾ ਸਕਦੇ। ਤੇ ਇਹਦਾ ਹੱਲ ਆਪਣੀ ਪੰਜਾਬ ਪੁਲਿਸ ਜਾਂ ਪ੍ਰਸ਼ਾਸਨ ਹੀ ਕਰ ਸਕਦਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਹੈ ਮੇਰਾ ਨਾਮ।
ਕੀ ਗੱਲ ਕੀ ਹੋਇਆ ਜੀ?
ਕੱਲ ਇੱਥੇ ਚੋਰੀ ਹੋਈ ਹੈ ਸਾਡੇ ਗੁਆਂਢੀਆਂ ਦੇ। ਸਾਡਾ ਨਾਮ, ਅਸੀਂ ਦੀਪ ਨਗਰ ਚ ਰਹਿੰਦੇ ਤੇ ਬਲਰਾਜ ਨਗਰ ਹੈ। ਇੱਥੇ ਵਾਰ-ਵਾਰ ਉਹੀ ਮਨਜੀਤ ਐਸਆਈ ਹੈ, ਉਹਨੂੰ ਦੁਬਾਰ ਦੁਬਾਰ ਮੋੜ ਮੋੜ ਕੇ ਲਾਈ ਜਾਂਦਾ। ਉਹ ਕੋਈ ਕਿਸੇ ਤੇ ਕਾਰਵਾਈ ਨਹੀਂ ਕਰਦਾ, ਪੈਸੇ ਲੈ ਲੈ ਛੱਡੀ ਜਾਂਦਾ, ਝੂਠੇ ਲੋਕਾਂ ਦੇ ਪਰਚੇ ਦੇਈ ਜਾਂਦਾ ਨਜਾਇਜ਼। ਵੱਧੋ ਵੱਧ ਇੱਥੇ ਨਸ਼ਾ ਵਿਕ ਰਿਹਾ ਸਾਰੇ ਮਹੱਲਿਆਂ 'ਚ, ਲੋਕਾਂ ਦੇ ਜਵਾਕ ਨਸ਼ਿਆਂ ਤੇ ਲੱਗੀ ਜਾਂਦੇ ਆ। ਕੋਈ ਇਹਨਾਂ ਦਾ ਇੱਕ ਕਦੇ ਵੀ ਨਹੀਂ ਇਹਨਾਂ ਨੇ ਵੀ ਅਸੀਂ ਅੱਜ ਉਹ ਕਰਿਆ ਹੋਵੇ ਵੀ ਅੱਜ ਅਸੀਂ ਗਸ਼ਤ ਕਰੀਏ ਜਾਂ ਐ ਕਰਿਆ ਜਾਂ ਕੋਈ ਮਹੱਲੇ 'ਚ ਕਿਸੇ ਨੂੰ ਹਟਾਇਆ ਹੋਵੇ ਵੀ ਜਾਂ ਕੋਈ ਚੋਰ ਨੂੰ ਫੜਿਆ ਹੋਵੇ। ਅਸੀਂ ਪਹਿਲਾਂ ਆਹ ਮੁੰਡੇ ਤੇ ਹੋ ਗਈ, ਮੇਰੇ ਕੰਧ ਦੇ ਉੱਤੇ ਵੀ ਟੱਪ ਗਏ, ਇਹਦੀ ਨਹੀਂ ਕੋਈ ਕਾਰਵਾਈ ਹੋਈ। ਸਾਲ ਭਰ ਹੋ ਗਿਆ ਵਿਚਾਰੇ ਦਾ ਇਹ ਬਾਹਰ।
ਕੀ ਲੱਗਦਾ ਵੀ ਉਹ ਨਹੀਂ ਨਹੀਂ ਉੱਠਣ ਦਾ?
ਹਾਂਜੀ। ਨਹੀਂ ਹੁੰਦਾ ਜੀ ਕੰਮ ਇੱਥੇ, ਇਹ ਹੋ ਹੀ ਨਹੀਂ ਸਕਦਾ ਜਿੰਨਾ ਚਿਰ ਇਹ ਪੰਜਵੀਂ ਛੇਵੀਂ ਵਾਰ ਚੌਂਕੀ ਇੰਚਾਰਜ ਲਾਤਾ ਤੇ ਦੁਬਾਰੇ ਮੁੜ ਮੁੜ ਕੇ ਕੋਈ ਹੋਰ ਕੋਈ ਥਾਣੇਦਾਰ ਹੀ ਨਹੀਂ ਚੱਜ ਦਾ ਆਉਂਦਾ ਇਹਨਾਂ ਨੂੰ।